ਇਹ ਨੇ ਜਥੇਦਾਰ Jagjit Singh Ratangarh, ਜੋ ਅਜਿਹਾ ਕੰਮ ਕਰ ਰਹੇ ਨੇ ਜੋ ਕਿ ਕਿਸੇ ਸੇਵਾ ਤੋਂ ਘੱਟ ਨਹੀਂ ਹੈ, ਜਿਸ ਬਾਰੇ ਜਾਣ ਕੇ ਤੁਸੀਂ ਵੀ ਇਹਨਾਂ ਦੀ ਸ਼ਲਾਘਾ ਕਰਦੇ ਹੋਏ ਨਹੀਂ ਥੱਕੋਗੇ, ਕਿਉਂਕਿ ਇਹ ਸ਼ਖਸੀਅਤ ਕਈ ਸਾਲਾਂ ਤੋਂ ਪੰਛੀਆਂ ਦੀ ਸਾਂਭ ਸੰਭਾਲ ਦਾ ਕੰਮ ਕਰ ਰਹੇ ਨੇ। ਦੱਸ ਦਈਏ ਕਿ Morinda ਦੇ ਨੇੜਲੇ ਪਿੰਡ ਰਤਨਗੜ੍ਹ ਦੇ ਰਹਿਣ ਵਾਲੇ ਜਥੇਦਾਰ ਜਗਜੀਤ ਸਿੰਘ ਨੇ ਆਪਣੇ ਘਰ ਦੇ ਵਿੱਚ ਹੀ ਪੰਛੀਆਂ ਦੇ ਸਾਂਭ ਸੰਭਾਲ ਦੇ ਲਈ ਸਾਰਾ ਇੰਤਜ਼ਾਮ ਕੀਤਾ ਹੋਇਆ ਹੈ, ਜਿੱਥੇ ਉਹਨਾਂ ਦੇ ਵੱਲੋਂ ਪੰਛੀਆਂ ਦੀ ਦੇਖਭਾਲ ਦੇ ਨਾਲ-ਨਾਲ ਉਹਨਾਂ ਦੇ ਰਹਿਣ ਬਸੇਰੇ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਇਹੀ ਕਾਰਨ ਹੈ ਕਿ ਅੱਜ ਜਥੇਦਾਰ Jagjit Singh Ratangarh ਦੇ ਕੋਲ ਸੱਤ ਤੋਂ ਅੱਠ ਕਿਸਮ ਦੇ ਪੰਛੀ ਨੇ।
ਜਨਾਬ, ਇਹ ਦੱਸੋ, ਜਿਹੜਾ ਚਿੜੀਆਂ ਨਾਲ ਇਹ ਪ੍ਰੇਮ ਹੈ, ਕਿੰਨੀ ਦੇਰ ਤੋਂ ਹੈ ਜੀ?
ਇਹ ਜੀ ਮੈਨੂੰ ਅੱਠ ਦਸ ਸਾਲ ਤੋਂ ਹੈ।
ਹੂੰ।
ਮੈਂ ਦੇਖ ਰਿਹਾ ਸੀ ਜਦੋਂ ਕਈ ਵਾਰ ਪੇਪਰ 'ਚ ਵੀ ਪੜ੍ਹਿਆ ਵੀ ਚਿੜੀਆਂ ਵੀ ਤਰਲੇ ਕਰਦੀਆਂ ਸੀ, ਕਿਧਰੇ ਡੱਕੇ ਰੱਖਣੇ, ਉਹ ਨਾ ਉਹਨਾਂ ਦਾ ਫਿਟਿੰਗ ਆਪਣੀ ਗਿਰ ਜਾਣੇ।
ਹੂੰ। ਹੂੰ। ਹੂੰ।
ਅਤੇ ਫਿਰ ਮੈਂ ਸੋਚਿਆ, ਇੱਕ ਤਾਂ ਮੇਰੇ ਨਾਲ ਇਹ ਕਮਰਾ ਸੀ ਜਿੱਥੇ ਉਹਨਾਂ ਨੂੰ ਆਲ੍ਹਣੇ ਪਾ ਕੇ ਦਿੱਤੇ, ਉਹ ਗਾਡਰ ਦੀਆਂ ਇੱਟਾਂ ਕੱਢਤੀਆਂ।
ਹੂੰ।
ਉਹ ਫਿਰ ਬਾਹਰ ਮੈਂ ਇਹ ਮਿੱਟੀ ਦੇ ਜਿਹੜੇ ਉਹ ਆਪਣੇ ਦਿਮਾਗ ਨਾਲ ਸੋਚਿਆ, ਇਹ ਜੋ ਬਾਜ਼ਾਰ 'ਚ ਵਿਕਦੇ ਆ ਨਾ ਗੋਲਕਾਂ ਬਣਾਉਣ ਨੂੰ, ਉਹ ਲਿਆ ਕੇ ਉਹਨਾਂ 'ਚ ਸੁਰਾਖ ਕਰਕੇ ਉਹਨਾਂ 'ਚ ਥੋੜ੍ਹੇ ਥੋੜ੍ਹੇ ਡੱਕੇ ਪਹਿਲਾਂ ਆਪ ਪਾਤੇ, ਬਾਅਦ 'ਚ ਇਹਨੇ ਆਪਣੇ ਆਪ ਇਹਨਾਂ ਨੇ ਅਡਾਪਟ ਕਰ ਲਏ, ਫਿਰ ਇਹ ਬੱਚੇ ਕੱਢਣ ਲੱਗ ਗਏ।
ਹੂੰ। ਜੇ ਵੈਸੇ ਦੇਖਿਆ ਜਾਵੇ, ਕਿੰਨੀ ਕਿਸਮ ਦੀਆਂ ਚਿੜੀਆਂ ਦੀ ਆਮਦ ਜਿਹੜੀ ਇੱਥੇ ਹੁੰਦੀ ਹੈ ਜੀ?
ਇਹ ਚਿੜੀਆਂ ਜੀ ਇੱਥੇ ਇੱਕ ਤਾਂ ਆਪਣੇ ਦੇਸੀ ਚਿੜੀ ਹੈ, ਉਹਦੇ ਨਾਲ ਨਾਲ ਕੋਈ ਸੀਜ਼ਨਲ ਵੀ ਹੈ ਜੋ ਬਰਸਾਤ 'ਚ ਆਉਂਦੀ ਹੈ।
ਹੂੰ। ਹੂੰ।
ਇੱਕ ਭੂਰੇ ਰੰਗ ਦੀ ਚਿੜੀ ਹੈ, ਇੱਕ ਪੀਲੇ ਰੰਗ ਦੀ ਚਿੜੀ ਹੈ, ਇੱਕ ਇਹ ਦਰਖਤ ਆਏ ਹੈ ਜੀ, ਸੱਤ ਅੱਠ ਕਿਸਮ ਦੀਆਂ ਹੈ, ਬੁਲਬੁਲ ਵਗੈਰਾ, ਹੋਰ ਦੂਸਰੇ ਪੰਛੀ, ਗੁਟਾਰ।
ਕੁੱਲ ਮਿਲਾ ਕੇ ਕਿੰਨੀਆਂ ਕੁ ਹੋ ਜਾਂਦੀਆਂ? ਹੂੰ। ਇਹ ਇਹਨਾਂ ਦੇ ਖਾਣ ਦੇ ਲਈ ਕੀ ਪ੍ਰਬੰਧ ਕਰਦੇ ਹੋ ਜੀ?
ਖਾਣ ਦੇ ਲਈ ਇੱਕ ਤਾਂ ਆਮ ਹੈ, ਜਾਂ ਆਪਾਂ ਜਿਵੇਂ ਬਰੈਡ ਵਗੈਰਾ ਭੋਰ ਕੇ ਪਾ ਦਿੱਤਾ ਜਾਂਦਾ, ਜਾਂ ਜਿਹੜਾ ਪਰਮਾਨੈਂਟ ਆ ਉਹ ਬਾਜਰਾ, ਉਹ 'ਤੇ ਖੁਸ਼ ਰਹਿੰਦੀ ਹੈ ਜ਼ਿਆਦਾ, ਉਹ ਖਸਖਸ ਹੈ ਜੀ।
ਹੂੰ। ਹੂੰ। ਪਰਚੇਜ਼ ਕਰਕੇ ਲਿ ਪਾਉਂਦੇ ਹੋ ਸਪੈਸ਼ਲ?
ਹਾਂ, ਪਰਚੇਜ ਬਾਜ਼ਾਰ 'ਚੋਂ ਮਿਲ ਜਾਂਦਾ, ਉਹ ਜਿਹੜੇ ਸੀਡ ਵਗੈਰਾ ਰੱਖਦੇ ਨੇ, ਉਹ ਜਿਹੜਾ ਉਹਨਾਂ ਨੇ ਛਾਣ ਕੇ ਕੱਢਿਆ ਹੁੰਦਾ, ਉਹ ਉਹਨਾਂ ਤੋਂ ਵਿਕ ਮਿਲ ਜਾਂਦਾ ਵੀਹ ਪੰਦਰਾਂ ਰੁਪਏ ਕਿੱਲੋ ਦੇ ਹਿਸਾਬ ਨਾਲ।
ਹੂੰ। ਜਥੇਦਾਰ ਸਾਹਿਬ, ਇੱਕ ਮੇਰਾ ਸਵਾਲ ਹੈ, ਜਿਹੜੇ ਇਹਦੇ ਪੰਛੀ ਹੈ, ਚਿੜੀਆਂ ਹੈ, ਇਹਨਾਂ ਦੀ ਆਮਦ ਘਟੀ ਕਿਉਂ ਹੈ? ਇੱਕ ਦਰਖਤਾਂ ਦੇ ਕੱਟਣ ਦਾ ਇੱਕ ਕਾਰਨ ਹੈ, ਕੋਈ ਇਸ ਤੋਂ ਇਲਾਵਾ ਹੋਰ ਕਾਰਨ ਹੈ ਜਿਹੜੀ Punjab ਦੀ ਗੱਲ ਕਰੀ ਜਾਵੇ?
ਹਾਂ, ਇਹਦੇ 'ਚ ਇਹ ਵੀ ਹੈ ਵੀ ਇੱਕ ਤਾਂ ਇਹ ਜਿਹੜਾ ਖੇਤਾਂ ਵਗੈਰਾ 'ਚੋਂ ਸੀ ਉਹ ਪੈਸਟੀਸਾਈਡ ਵਗੈਰਾ ਜਾਂ ਸਪਰੇਅ ਨਾਲ ਵੀ ਫਰਕ ਪਿਆ। ਦੂਜਾ ਆਪਣੇ ਘਰਾਂ 'ਚ ਜਿਹੜਾ ਬਾਹਰ ਓਪਨ ਹੁੰਦਾ ਸੀ ਵਗੈਰਾ, ਚੁੱਲ੍ਹੇ ਵਗੈਰਾ ਬਾਹਰ ਵਿਹੜਿਆਂ ਵਿੱਚ, ਉੱਥੇ ਰੋਟੀ ਪਕਾਉਂਦੇ ਆਟਾ ਗਿਰ ਜਾਣਾ, ਰੋਟੀ ਦੇ ਭੋਰੇ ਗਿਰ ਜਾਣੇ, ਬਾਹਰ ਬੈਠ ਕੇ ਆਪਾਂ ਛਕਣੀਆਂ।
ਹੂੰ।
ਉਹ ਹੁਣ ਜਿਹੜਾ ਸਾਰਾ ਸਿਸਟਮ ਹੈ, ਜਾਲੀ ਹੋ ਗਈ, ਜਿਹੜੀਆਂ ਆਪਣੀਆਂ ਰਸੋਈਆਂ ਅੰਦਰ ਹੋ ਗਈਆਂ, ਉੱਥੇ ਬਣ ਨਹੀਂ ਸਕਦੀਆਂ।
ਹੂੰ। ਹੂੰ।
ਇਸ ਕਰਕੇ ਪ੍ਰਵਾਸ ਕਰਕੇ ਫਿਰ ਜੰਗਲਾਂ ਵਗੈਰਾ 'ਚ ਜਿੱਥੇ ਬਾਹਰ ਹੈ, ਉੱਥੋਂ ਆਪਣਾ ਬੀਜ ਵਗੈਰਾ ਖਾ ਕੇ ਗੁਜ਼ਾਰਾ ਕਰਦੀ। ਅਸੀਂ ਇਹਨਾਂ ਦੀ ਪਰਵਰਿਸ਼ ਨਹੀਂ ਕਰਦੇ, ਪਰ ਉਹਦੇ ਨਾਲ ਨਾਲ ਇਹ ਵੀ ਹੈ ਵੀ ਅਸੀਂ ਇਹਨਾਂ ਦੀ ਜਿਹੜੀ ਚਹਿਕ ਸਵੇਰ ਟਾਈਮ ਜੋ ਇਹ ਮਿਊਜ਼ਿਕ ਇਹਨਾਂ ਦੀ ਆਵਾਜ਼ ਦਾ ਉਹ ਤੋਂ ਵੀ ਵਾਂਝੇ ਰਹੇ ਨੇ, ਕਿਉਂਕਿ ਅਸੀਂ ਖੁਦਗਰਜ਼ ਇੰਨੇ ਹੋ ਗਏ, ਅਸੀਂ ਕਹਿੰਦੇ ਵੀ ਕਿਤੇ ਬਿੱਠ ਨਾ ਹੋਵੇ, ਕਿਤੇ ਫੰਗ ਨਾ ਹੋਵੇ, ਕਿਤੇ ਡੱਕਾ ਨਾ ਹੋਵੇ।
ਹੂੰ।
ਇਹ ਸਾਡੇ ਮਨਾਂ 'ਚ ਜਿਹੜੀ ਹੈ ਇਹ ਇੱਕ ਬਹੁਤ ਬੜੀ ਘਾਟ ਹੈ। ਇਹ ਕੁਦਰਤ ਨਾਲ ਜਿਹੜਾ ਇਹ ਖਿਲਵਾੜ ਹੈ, ਇਹ ਹਰ ਇੱਕ ਇਹਨਾਂ ਦਾ ਵੀ ਹੱਕ ਹੈ, ਇਹਨਾਂ ਨੂੰ ਵੀ ਉਹ ਹੱਕ ਮਿਲਣਾ ਚਾਹੀਦਾ।
ਇਸ ਸ਼ਖਸ ਦੇ ਵੱਲੋਂ ਕੀਤੇ ਜਾ ਰਹੇ ਇਸ ਕੰਮ ਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਓਨੀ ਥੋੜ੍ਹੀ ਹੈ, ਕਿਉਂਕਿ ਇਹ ਸ਼ਖਸ ਇਹਨਾਂ ਪੰਛੀਆਂ ਦੀ ਸਾਂਭ ਸੰਭਾਲ ਨਹੀਂ ਸਗੋਂ ਉਹਨਾਂ ਨੂੰ ਨਵਾਂ ਜੀਵਨ ਦੇ ਰਿਹਾ ਹੈ। Morinda ਤੋਂ ਗਗਨ ਸ਼ੁਕਲਾ ਦੀ ਰਿਪੋਰਟ, Daily Post Punjabi.